ਇਹ ਪਤਲਾ ਦੇ ਲੱਗੇ ਰਾਏ ਘਰਾਣੇ ਤੋਂ ਚੱਲ ਕੇ ਆਇਆ। ਇਹ ਚਰਨੀ ਰਾਏ ਘਰਾਣੇ ਵਾਲਾ ਰੇਡ ਪਾਈ ਹੈ, ਟੱਕਰ ਵੱਡੀ ਹੈ।
ਲਾ ਟੱਕਰ ਵੱਡੀ ਹੈ, ਰੇਡਰ ਵੀ ਵੱਡਾ ਮੇਰੇ ਵੀਰੋ। ਇਸ ਲਈ ਚਰਨੀ ਰਾਏ ਘਰਾਣੇ ਵਾਲਾ ਕਹਿੰਦੇ ਨੰਬਰ ਦਾ ਵਾਧਾ ਕਰ ਗਿਆ ਹੈ। ਨੌਂ ਮਾਰਚ ਲੰਬੀ ਦੇ ਲਾਗੇ ਕਰਕੇ ਫਤੂਹੀ ਖੇੜਾ ਪਿੰਡ ਹੈ, ਜਿੱਥੇ ਕਬੱਡੀ ਓਪਨ ਦੇ ਮੁਕਾਬਲੇ ਹੋਣਗੇ। ਸਾਰੀਆਂ ਟੀਮਾਂ ਕਰੀਏ ਨੋਟ। ਮੰਗਿਆ ਮਾਖਾ ਜਿੱਥੇ ਵਾਸ ਹੁੰਦੇ ਆ, ਉਹ ਸੁਦੇਸ਼ ਕੁਮਾਰ ਬੱਬੂ ਜੀ ਨਾਲ ਸੰਪਰਕ ਕਰ ਲੈਣ।
ਲਓ ਮੋਹਣੀ ਮੋਹਣਾ ਮਨਮੋਹਣਾ ਕਬੱਡੀ ਪਾਉਂਦਾ। ਇੱਕ ਪਾਸੇ ਕਹਿੰਦੇ ਨਵਾਂ ਮੋਟਰਸਾਈਕਲ ਜਿੱਤਿਆ ਮਾਖੇ ਦੀ ਸ਼ਰਮੇ ਨੇ, ਆ ਕਹਿੰਦੇ ਰੂਪ ਦਾ ਭਾਈ ਖੇਡ ਮੈਦਾਨ ਦੇ ਵਿੱਚ ਉਹ ਕਮਾਲ ਕਰੀ ਆਉਂਦਾ। ਇੱਕੋ ਇਲਾਕੇ ਦੇ ਦੋ ਮੁੰਡੇ ਆ, ਇੱਕ ਕਹਿੰਦੇ ਚਤਾਣੇ ਵਾਲਾ, ਇੱਕ ਮਾਖੇ ਵਾਲੇ ਦਾ। ਆ ਖਿਡਾਰੀ ਦਾ ਰੌਤਾ ਪਿੰਡ ਹੈ, ਇਹ ਜਿਹੜੇ ਮੋਗੇ ਦਾ, ਇਹ ਥਾਪੀਆਂ ਬੜੀਆਂ ਮਾਰਦਾ।
ਲਾ ਰੌਤੇ ਵਾਲਾ ਗੋਸ਼ਾ ਮੇਰੇ ਵੀਰੋ।
ਇਹਦੇ ਫਾਦਰ ਸਾਹਿਬ ਇਸ ਹੈ ਰੇਸ਼ਮਾ ਜਿਹੜਾ ਰੇਡ ਪਾਉਂਦਾ।
ਲਾ ਗੋਸ਼ਾ ਕਹਿੰਦੇ ਰੌਤੇ ਵਾਲਾ ਰੇਡ ਪਾ ਹੈ। ਇੱਕ ਪਾਸੇ ਮੁੰਡੇ ਖੋਖਰ ਵਾਲੇ ਆ, ਅੱਜ ਦੇ ਟਾਈਮ ਦਾ ਬੜਾ ਟੌਪ ਦਾ ਰੇਡਰ ਹੈ ਕਹਿੰਦੇ ਰੌਤੇ ਵਾਲਾ ਗੋਸ਼ਾ। ਇਸ ਲਈ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਰੇਡ ਪਾਉਣੀ ਮੋਹਣੀ ਕਹਿੰਦੇ ਹਰ ਰਾਏ ਰਾਏਪੁਰ ਵਾਲਾ ਮੇਰੇ ਵੀਰੋ। ਭਾਈ ਅਗਲੀਆਂ ਟੀਮਾਂ ਰੋੜੀ ਗੌਸਪੁਰੀ ਤੇ ਲਾਦੀਆਂ ਆਹੀ ਕਮਲ ਲਾਦੀਆਂ ਵਾਲੇ ਜਲਦੀ ਖੇਡ ਮੈਦਾਨਾਂ ਵਿੱਚ।
ਆ ਗਈ ਗੋਲੀ ਰੋੜੀ ਵਾਲੇ ਜਲਦੀ ਖੇਡ ਮੈਦਾਨਾਂ ਦੇ ਵਿੱਚ। ਰੇਸ਼ਮੇ ਬਾਦੀਆਂ ਨੂੰ ਹੱਲਾਸ਼ੇਰੀ ਦਿੱਤੀ, ਇੱਧਰ ਆਪਣਾ ਰੋੜੀ ਵਾਲਿਆਂ ਨੂੰ ਹੱਲਾਸ਼ੇਰੀ ਦਿੱਤੀ। ਮੋਹਣਾ ਮਨਮੋਹਣਾ ਕਬੱਡੀ ਪਾ ਰਿਹਾ। ਕੱਲ੍ਹ ਦਾ ਦਿਨ ਕੋਟ ਫੱਟੇ ਦਾ ਜਿਹੜੇ ਭੰਗੜੇ ਪੈਣੇ ਆ, ਕੋਟਲੀ ਦਾ ਜੀਤ ਹੈ, ਦੂਜੇ ਪਾਸੇ ਮੋਹਣੀ ਹੈ। ਆਹ ਕਬੱਡੀ ਕਬੱਡੀ।
ਕੋਟਲੀ ਵਾਲੇ ਜੀਤ ਲਈ ਤਾੜੀਆਂ ਮਾਰ ਮੇਰੇ ਵੀਰੋ।
ਓਏ ਅਲੀ ਕਹਿੰਦਾ ਜੱਫਾ ਵਧੀਆ ਲੱਗਿਆ ਤੇ ਤਾੜੀਆਂ।
ਅੱਠ ਤੇ ਨੌਂ ਮਾਰਚ ਪਿੰਡ ਫਤੂਹੀ ਖੇੜਾ ਮੇਲਾ ਆ ਗਿਆ। ਹਰਿਆਣਾ ਸਪੋਰਟਸ ਕਲੱਬ ਵਾਲੇ ਵੀ ਸੱਦੇ ਦੇ ਰਹੇ ਆ, ਜਿੱਥੇ ਤੀਹ ਕਿਲੋ ਮਰੋੜ ਅੱਠ ਮਾਰਚ ਨੂੰ ਮੈਚ ਹੈ। ਕਬੱਡੀ ਤਰਤਾਲੀ ਕਿਲੋ ਇੱਕ ਖਿਡਾਰੀ ਬਾਹਰੋਂ, ਅੱਠ ਮਾਰਚ ਨੂੰ ਮੈਚ ਹੋ ਰਿਹਾ ਹੈ। ਕਬੱਡੀ ਪਚਵੰਜਾ ਕਿਲੋ ਦੋ ਖਿਡਾਰੀ ਬਾਹਰੋਂ ਤੇ ਨਾਲ ਕਬੱਡੀ ਪਝੱਤਰ ਦੇ ਵਿੱਚ ਦੋ ਖਿਡਾਰੀ ਬਾਹਰੋਂ, ਇਹ ਵੀ ਅੱਠ ਮਾਰਚ ਮਾਰਚ ਨੂੰ ਮੈਚ ਹੋਣਗੇ। ਕਬੱਡੀ ਪੈਂਹਠ ਕਿਲੋ ਦੋ ਖਿਡਾਰੀ ਬਾਹਰੋਂ ਤੇ ਕਬੱਡੀ ਓਪਨ ਚ ਤਿੰਨ ਖਿਡਾਰੀ ਬਾਹਰੋਂ। ਇਕਵੰਜਾ ਹਜ਼ਾਰ ਪਹਿਲਾ ਤੇ ਇਕਤਾਲੀ ਹਜ਼ਾਰ ਦੂਸਰਾ ਇਨਾਮ। ਬੈਸਟਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ ਸਾਡੇ ਰੂਬੀ ਪ੍ਰਧਾਨ ਹੋਣੀ ਨਵੀਂ ਹੋਏ ਨਵਲੇ ਵਰਗੇ ਸੱਦੇ ਦੇ ਰਹੇ ਹੈ।
ਤੇ ਜਸਮਨ ਕਹਿੰਦਾ ਕੈਨੇਡਾ ਤੋਂ ਪੁੱਜਿਆ ਆਇਆ ਫਤੂਹੀ ਖੇੜੇ ਵਾਲਾ, ਤੇ ਕਹਿੰਦਾ ਨੌਂ ਮਾਰਚ ਦੀਆਂ ਹੋਣੀਆਂ ਫਤੂਹੀ ਖੇੜੇ ਤੇ ਸਾਡਾ ਰੂਪੀ ਹੈ ਜਸਮਨ ਕੈਨੇਡਾ ਹੈ। ਆਹ ਗੱਲ ਵੱਡੀ ਹੈ ਰੌਤੇ ਵਾਲਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੋਹਣਿਆ, ਥੋੜਾ ਖੜਕਾ ਲੜਕਾ ਹੁੰਦਾ ਹੀ ਰਹਿੰਦਾ। ਆਈ ਰੇਡ ਰੇਸ਼ਮਾ ਕਰੀ ਗੱਲ।
ਲਓ ਉਧਰ ਸਾਡੇ ਰਿਸ਼ਤਾਰ ਸਿੰਘ ਜੀ ਮੈਂਬਰ ਸਾਹਿਬ ਆਏ ਤੁਰੰਗਾ ਵਾਲੀ ਵਾਲੇ, ਕਹਿੰਦੇ ਗੰਡਾ ਸਿੰਘ ਜੀ ਸਰਪੰਚ ਸਾਹਿਬ ਹੋਣੀ, ਸਾਬਕਾ ਸਰਪੰਚ ਮੱਖਣ ਸਿੰਘ ਹੋਣੀ ਵੱਡਾ ਮੇਲਾ ਕਰਾਉਂਦੇ ਆ, ਬਹੁਤ ਸਾਰਾ ਮਾਣ ਇਹਨਾਂ ਬੋਲਾਂ ਦਾ ਕਰਦੇ ਆ। ਸਰਦਾਰ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਇੱਕੀ ਸਾਲ ਇਕਤਾਲੀ ਹਜ਼ਾਰ ਤੇ ਆਉਂਦੇ ਸਾਲ ਜ਼ਿਲ੍ਹਾ ਉੱਪਰਲਾ ਆ ਲਿਖਣਾ ਤਿੰਨ ਖਿਡਾਰੀ ਬਾਹਰੋਂ ਉੱਪਰਲਾ, ਕਹਿੰਦੇ ਦੂਸਰਾ ਨਾਮ ਜਿੰਨਾ ਪ੍ਰਬੰਧ ਕਹਿਣਗੇ, ਬਹੁਤ ਤਕੜਾ ਭਰਾਵਾਂ ਦਾ ਮਾਨਯੋਗ।
ਤੇ ਪਹਿਲੇ ਪ੍ਰਾਈਜ਼ ਦੇ ਲਈ ਵੀ ਇੱਕ ਐਲਾਨ ਹੈ ਜਿਹੜਾ ਉਹ ਵੀ ਆਪਾਂ ਕਰਦੇ ਆ। ਆਹ ਮੈਚ ਤੋਂ ਬਾਅਦ ਵੀ ਪਹਿਲਾ ਪ੍ਰਾਈਜ਼ ਆ ਸਾਡੇ ਭਰਾ ਨੇ ਜਿਹੜੀ ਅਨਾਉਂਸਮੈਂਟ ਕਰਾਈ ਹੈ, ਚਰਨੀ ਰਾਏ ਧਰਾਣੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ। ਉਧਰ ਮਲਕੀਤ ਭੁੱਲਰ ਸਾਡਾ ਸਿਕੰਦਰਪੁਰੇ ਵਾਲਾ। ਮੁੰਡੇ ਕਹਿੰਦੇ ਵੀ ਬੋਲ ਨਹੀਂ ਬਾਈ ਵੀ ਸਰਪੰਚ ਸਾਡੀ ਬਹੁਤ ਹੈਲਪ ਕਰਦਾ ਹੈ, ਸੂਰਜ ਮੋਟੇ ਹੋਣੀ ਸਿਕੰਦਰਪੁਰ ਵਾਲੇ। ਆਹ ਕਬੱਡੀ ਫੇਰ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ, ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ।
ਲਾ ਕੇ ਖੇਡੀ ਜਾਂਦੀ ਜ਼ੋਰ ਤਾਨ ਮਿੱਤਰੋ,
ਕਬੱਡੀ ਭੰਗੜਾ ਪੰਜਾਬੀਆਂ ਦੀ
ਆਓ ਸ਼ਾਨ ਮਿੱਤਰੋ। ਉਧਰ ਸਾਡੀ ਖੇਡ ਕਬੱਡੀ ਦਾ ਧਾਕੜ ਪ੍ਰਮੋਟਰ ਬਾਈ ਸੁੱਖਾ ਸ਼ੇਰਪੁਰੀਆ ਕੈਨੇਡਾ ਤੋਂ ਐਸ ਫੋਰ ਤੋਂ ਅੱਗੇ ਲੈਣ ਜਿਹੜਾ ਹੋਇਆ ਹੈ। ਸਰਦਾਰ ਗੁਰਮੀਤ ਸਿੰਘ ਮੁੱਲਾਪੁਰੀ ਦਾ ਪੁੱਤਰ ਹੈ, ਗਿੰਨੀ ਹੰਸਲੇ ਨਾਲ ਪਿਆਰ ਹੈ ਕਮਾਲਪੁਰੇ ਨਾਲ, ਜੋਧਾ ਚੱਕ ਵਾਲਾ ਪ੍ਰਦੀਪ ਦਿਓਲ। ਤੇ ਗੱਲਾਂ ਕਹਿੰਦੇ ਕਬੱਡੀ ਦੇ ਕੱਪਾਂ ਤੇ ਮਾਨ ਸਨਮਾਨ ਵਾਲੀਆਂ ਹੁੰਦੀਆਂ, ਸੁੱਖਾ ਜਿੱਥੇ ਕਹਿੰਦੇ ਉੱਥੇ ਖੜ ਜਾਂਦਾ, ਯਾਰਾਂ ਦਾ ਯਾਰ ਹੈ।
ਉੱਥੇ ਆ ਜਾਂਦਾ। ਰੇਸ਼ਮ ਦੇ ਨਾਲ ਪਿਆਰ ਬਹੁਤ ਹੈ, ਮੈਂ ਲੋਕਾਂ ਤੋਂ ਸੁਣਿਆ ਵੀ ਪੁੱਤਾਂ ਨੂੰ ਪਿਆਰ ਕਰਦਾ ਹੈ। ਉਧਰ ਕਹਿੰਦੇ ਨੌ, ਦਸ ਤੇ ਗਿਆਰਾਂ ਤਰੀਕ ਬਲਤੇਜ ਸੰਧਰਾ, ਜਗਤਾਰਾ ਰਣਜੀਤ ਨਵੀ ਤੇ ਨਾਲ ਸਾਡਾ ਮੰਨਾ ਸੰਧਰਾ, ਗੁਰਮੀਤ ਗੀਤੀ, ਅੰਗਰੇਜ਼ ਚਹਿਲ, ਰਾਜਾ ਬਾਜਵਾ, ਸਾਡੇ ਬੱਬੂ ਹੋਣੀ, ਬੱਬੀ ਚਹਿਲ ਹੋਣੀ, ਸਤੀ ਸਰਾ, ਦੀਪ ਗਿੱਲ, ਪ੍ਰੀਤ ਸ਼ਰਮਾ, ਰਾਜਾ ਸਿੱਧੂ। ਕਹਿੰਦੇ ਨੌ, ਦਸ ਤੇ ਗਿਆਰਾਂ ਲੱਖ ਇਕਹੱਤਰ ਗਿੱਲ ਪੱਤੀ ਦੇ ਵਿੱਚ, ਪਚੱਤਰ ਲੱਖ ਚਾਲੀ ਤੇ ਤੀਹ ਵੱਡਾ ਮੇਲਾ ਖੇਡਿਆ ਜਾਊ ਨੌ, ਦਸ ਤੇ ਗਿਆਰਾਂ, ਜਿਹੜੀ ਮਾਰਚ ਹੋਣੀ ਹੈ ਗਿੱਲ ਪੱਤੀ ਦੀ, ਸਾਡੇ ਘਰ ਦਾ ਮੇਲਾ ਹੈ। ਮੈਚ ਸਮਾਪਤ ਹੈ।
ਲੈ ਵੀ ਲੱਖੀ ਬਾਈ, ਉਧਰ ਯਾਰਾਂ ਦਾ ਯਾਰ ਆ, ਕਹਿੰਦੇ ਬੂਟਾ ਢਿੱਲੋਂ ਵੀ ਆ ਗਿਆ।
ਚੱਲਦੇ ਮੈਚ ਦੇ ਵਿੱਚ ਜੇਤੂ ਟੀਮ ਮਨਪ੍ਰੀਤ ਸੁਣੀ ਕਰਾ ਕੋਟਲੀ ਖੁਰਦ ਜੇਤੂ ਰਹੀ ਹੈ, ਕੋਟਲੀ ਖੁਰਦ ਜਿਹੜੀ ਜੇਤੂ ਰਹੀ ਹੈ। ਉਧਰ ਯਾਰਾਂ ਦਾ ਯਾਰ ਚੰਦ ਵਾਲੇ ਪਿੰਡ ਦਾ ਬੂਟਾ ਢਿੱਲੋਂ, ਉਹ ਵੀ ਜਿਹੜਾ ਪੁੱਜ ਚੁੱਕਿਆ ਹੈ। ਸ਼ਮਸ਼ੇਰ ਰਾਮਾ ਜੀ ਮੇਰੇ ਵਾਲੇ ਮਾਈਕ ਦੇ ਉੱਪਰ ਆ ਜਾਣਗੇ। ਰੇਸ਼ਮ ਲੰਮੀ ਦੇ ਨਾਲ ਮੰਗੇ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਗਿਆਰਾਂ ਤਰੀਕ ਨੂੰ।